ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਪ੍ਰੀਤ ਤੇ ਹੋ ਰਹੇ ਅੱਤਿਆਚਾਰਾਂ ਦਾ ਉਸਦੇ ਘਰਦਿਆਂ ਨੂੰ ਨਹੀਂ ਪਤਾ। ਵਿੱਕੀ ਤੇ ਉਸਦੀ ਮੰਮੀ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਪ੍ਰੀਤ ਤੇ ਅੱਤਿਆਚਾਰ ਕਰਨ ਦੀ ਕੋਈ ਵੀ ਕਮੀ ਨਹੀਂ ਛੱਡੀ। ਸਾਰਾ ਘਰ ਦਾ ਕੰਮ, ਗੋਹਾ ਕੂੜਾ, ਇੱਥੇ ਤੱਕ ਕਿ ਮਾਰ ਕਟਾਈ ਵੀ ਪ੍ਰੀਤ ਨਾਲ ਕੀਤੀ ਜਾ ਰਹੀ ਹੈ। ਉਸ ਨੂੰ ਨਾ ਤਾਂ ਫੋਨ ਦਿੱਤਾ ਜਾ ਰਿਹਾ ਹੈ, ਨਾ ਹੀ ਉਸ ਨੂੰ ਆਪਣੇ ਘਰਦਿਆਂ ਨਾਲ ਗੱਲ ਕਰਨ ਦਿੱਤੀ ਜਾ ਰਹੀ ਹੈ, ਜਿਸ ਕਾਰਨ ਪ੍ਰੀਤ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਈ। ਹੁਣ ਉਹ ਆਪਣੀ ਭੂਆ ਦੇ ਕੋਲ ਵੀ ਨਹੀਂ ਜਾ ਸਕਦੀ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਗੱਲ ਉਹ ਆਪਣੇ ਘਰਦਿਆਂ ਤੱਕ ਪਹੁੰਚਾਉਣਾ ਚਾਹੁੰਦੀ ਹੈ। ਪਰ ਪਰਮਾਤਮਾ ਨੇ ਉਸ ਦੀ ਇਹ ਗੱਲ ਨੇੜੇ ਹੋ ਕੇ ਸੁਣ ਲਈ। ਇੱਕ ਦਿਨ ਅਚਾਨਕ ਉਹ ਬਾਹਰ ਹਵੇਲੀ 'ਚ ਕੂੜਾ ਕਰਕਟ ਕਰ ਰਹੀ ਸੀ ਤਾਂ ਭੂਆ ਤੇ ਫੁੱਫੜ ਉੱਥੋਂ ਲੰਘੇ ਤੇ ਪ੍ਰੀਤ ਦੀ ਇਹ ਹਾਲਤ ਦੇਖ ਕੇ ਉੱਥੇ ਰੁਕ ਗਏ ਤੇ ਭੂਆ ਨੂੰ ਦੇਖ ਕੇ ਪ੍ਰੀਤ ਉੱਚੀ ਉੱਚੀ ਰੋਣ ਲੱਗੀ। ਪ੍ਰੀਤ ਦਾ ਬੁਰਾ ਹਾਲ ਦੇਖ ਕੇ ਭੂਆ ਦਾ ਦਿਲ ਪਸੀਜ ਗਿਆ ਤੇ ਉਹਨਾਂ ਨੇ ਉਸ ਨੂੰ ਗਲ ਨਾਲ ਲਾਇਆ ਤੇ ਸਾਰੀ ਗੱਲ ਪੁੱਛੀ ਤੇ ਪ੍ਰੀਤ ਨੇ ਕੱਲੀ ਕੱਲੀ ਵਿੱਕੀ ਤੇ ਉਸਦੀ ਮਾਂ ਦੀਆਂ ਹਰਕਤਾਂ ਦੱਸ ਦਿੱਤੀਆਂ ਤੇ ਭੂਆ ਨੇ ਕਿਹਾ ਕਿ ਮੈਨੂੰ ਤਾਂ ਪਹਿਲਾਂ ਹੀ ਇਹਨਾਂ ਤੇ ਸ਼ੱਕ ਸੀ, ਇਹਨਾਂ ਦੀ ਨੀਤ ਉਸ ਦਿਨ ਦੀ ਹੀ ਖਰਾਬ ਹੋ ਗਈ ਹੈ ਜਿਸ ਦਿਨ ਦਾ ਮੈਂ ਤੇਰਾ ਵਿਆਹ ਇੱਥੇ ਕਰਵਾਇਆ। ਨਾਲੇ ਤੇ ਮੈਂ ਆਪਣੇ ਭਰਾ ਭਰਜਾਈ ਤੋਂ ਬੁਰੇ ਬਣ ਗਈ, ਨਾਲੇ ਮੈਂ ਇੱਧਰੋਂ ਬੁਰੇ ਬਣ ਗਈ। ਮੇਰਾ ਤਾਂ ਹਰ ਪਾਸੇ ਕਸੂਰ ਕੱਢਿਆ ਜਾ ਰਿਹਾ ਹੈ। ਪਰ ਪ੍ਰੀਤ ਨੇ ਕਿਹਾ, ਨਹੀਂ ਭੂਆ ਜੀ, ਤੁਹਾਡੀ ਕੋਈ ਗਲਤੀ ਨਹੀਂ ਹੈ, ਮੇਰੀਆਂ ਅੱਖਾਂ ਤੋਂ ਪਰਦਾ ਉਤਰ ਚੁੱਕਾ ਹੈ। ਪ੍ਰੀਤ ਨੇ ਕਿਹਾ ਕਿ ਵਿੱਕੀ ਤੇ ਉਸਦੀ ਮੰਮੀ ਦੀਆਂ ਹੀ ਸਾਰੀਆਂ ਚਾਲਾਂ ਹਨ ਜਿਹੜੀਆਂ ਉਹ ਚੱਲ ਰਹੇ ਹਨ। ਹੁਣ ਉਹ ਮੈਨੂੰ ਘਰੋਂ ਪੈਲੀ ਲੈ ਕੇ ਆਉਣ ਵਾਸਤੇ ਵੀ ਪ੍ਰੈਸ਼ਰ ਪਾ ਰਹੇ ਹਨ ਕਿ ਤੂੰ ਆਪਣੇ ਭਰਾ ਨੂੰ ਕਹਿ, ਨਹੀਂ ਤਾਂ ਅਸੀਂ ਕੰਵਲ ਦੀਆਂ ਲੱਤਾਂ ਬਾਹਾਂ ਤੋੜ ਦੇਵਾਂਗੇ। ਤੁਸੀਂ ਦੱਸੋ, ਮੈਂ ਉਹਨਾਂ ਤੋਂ ਪੈਲੀ ਕਿੱਦਾਂ ਮੰਗ ਸਕਦੀ ਹਾਂ? ਜਦੋਂ ਇਹ ਗੱਲ ਭੂਆ ਫੁੱਫੜ ਨੇ ਸੁਣੀ ਤਾਂ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਉਹ ਹੈਰਾਨ ਰਹਿ ਗਏ ਕਿ ਵਿੱਕੀ ਇਸ ਹੱਦ ਤੱਕ ਜਾ ਸਕਦਾ ਹੈ। ਤਾਂ ਉਹਨਾਂ ਨੇ ਕਿਹਾ ਕਿ ਤੂੰ ਬਿਲਕੁਲ ਫਿਕਰ ਨਾ ਕਰ, ਅਸੀਂ ਤੇਰੇ ਘਰ ਜਾਵਾਂਗੇ ਤੇ ਖੁਦ ਜਾ ਕੇ ਘਰਦਿਆਂ ਨੂੰ ਸਾਰੀ ਸੱਚਾਈ ਦੱਸਾਂਗੇ। ਉਹ ਇੱਥੇ ਖੁਦ ਆਉਣਗੇ, ਜੇ ਲੋੜ ਪਈ ਤਾਂ ਪੁਲਿਸ ਨੂੰ ਵੀ ਨਾਲ ਲੈ ਕੇ ਆਵਾਂਗੇ ਤੇ ਇਹਨਾਂ ਮਾਂ ਪੁੱਤਰਾਂ ਦਾ ਕੁਟਾਪਾ ਚੜ੍ਹਾਵਾਂਗੇ। ਤੇ ਭੂਆ ਫੁੱਫੜ ਇੱਦਾਂ ਹੀ ਕਰਦੇ ਹਨ। ਉਹ ਪ੍ਰੀਤ ਦੇ ਘਰ ਜਾਂਦੇ ਹਨ ਤੇ ਆਪਣੇ ਭਰਾ ਭਰਜਾਈ ਨੂੰ ਸਾਰੀ ਸੱਚਾਈ ਦੱਸਦੇ ਹਨ। ਪਹਿਲਾਂ ਤਾਂ ਮੰਮੀ ਜੀ ਉਹਨਾਂ ਨੂੰ ਦੇਖ ਕੇ ਮੱਥੇ ਵੱਟ ਪਾਉਂਦੇ ਹਨ, ਪਰ ਬਾਅਦ ਵਿੱਚ ਉਹਨਾਂ ਦੀ ਗੱਲ ਸੁਣਦੇ ਹਨ। ਹੁਣ ਦੇਖਦੇ ਹਾਂ ਕਿ ਉਹ ਪ੍ਰੀਤ ਦੀ ਮਦਦ ਕਰ ਪਾਉਣਗੇ ਜਾਂ ਨਹੀਂ। ਧੰਨਵਾਦ।